ਅਸੀਂ ਸਾਰੇ ਜਾਣਦੇ ਹਾਂ ਕਿ C for Congress ਔਰ C for corruption, ਇਹ ਦੋਨੋਂ ਆਪਸ ਦੇ ਵਿੱਚ ਬਹੁਤ ਮੇਲ ਖਾਂਦੇ ਨੇ। ਔਰ ਜਦੋਂ ਜਦੋਂ ਕਾਂਗਰਸ ਦਾ ਰਾਜ ਆਇਆ, ਹਜ਼ਾਰਾਂ ਕਰੋੜ ਦੀ ਕਰਪਸ਼ਨ ਜਿਹੜੀ ਹੈਗੀ ਹੈ, ਜਿਹਦੀਆਂ ਸਿਫਰਾਂ ਨਹੀਂ ਗਿਣੀਆਂ ਜਾ ਸਕਦੀਆਂ ਸੀਗੀਆਂ, ਉਹ ਹੁੰਦੀਆਂ ਰਹੀਆਂ। ਔਰ ਲਾਸਟ ਜਿਹੜਾ 10 ਸਾਲ ਸੀ ਮਨਮੋਹਨ ਸਿੰਘ ਜੀ ਦਾ, ਉਹਦੇ ਤੇ ਹਰ ਰੋਜ਼ ਅਸੀਂ ਅਖਬਾਰ ਦੇ ਵਿੱਚ ਇੱਕ ਨਿਤ ਨਇਆ ਸਕੈਂਡਲ ਦੇਖਦੇ ਸੀਗੇ। ਲੇਕਿਨ ਇੱਕ ਹੋਰ ਸਕੈਂਡਲ ਇਹਨਾਂ ਨੇ ਕੀਤਾ, ਜਿਹਨੂੰ ਅਸੀਂ ਕਹਿੰਦੇ ਇੰਸਟੀਟਿਊਸ਼ਨਲਾਈਜ਼ਡ ਸਕੈਂਡਲ, ਕਰਪਸ਼ਨ। ਉਹ ਸੀਗਾ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਦੇ ਉੱਤੇ ਕਬਜ਼ਾ ਜਮਾਣਾ। ਤੁਸੀਂ ਸਾਰੇ ਜਾਣਦੇ ਹੋ ਕਿ ਚਾਹੇ ਰਾਹੁਲ ਗਾਂਧੀ ਹੋਣ ਔਰ ਚਾਹੇ ਸੋਨੀਆ ਗਾਂਧੀ ਜੀ ਹੋਣ, ਨੈਸ਼ਨਲ ਹੈਰਾਲਡ ਕੇਸ ਦੇ ਵਿੱਚ ਉਹ ਜ਼ਮਾਨਤ ਤੇ ਨੇ। ਔਰ ਹੁਣ ਜਿਹੜਾ ਹੈਗਾ ਵੈ, Prevention of Money Laundering Act ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜੀ ਕਿ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ। ਔਰ ਅੱਜ ਸਾਰੇ ਹਿੰਦੁਸਤਾਨ ਵਿੱਚ ਉਹ ਹਾਏ ਤੌਬਾ ਮਚਾ ਰਹੇ ਨੇ। ਮੈਂ ਤੁਹਾਡੇ ਨਾਲ ਇਹਦੇ ਤੱਥ ਸ਼ੇਅਰ ਕਰਨਾ ਚਾਹਾਂਗਾ ਕਿ ਕਿਸ ਤਰੀਕੇ ਦੇ ਨਾਲ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ, ਚੁਆਨੀ ਲਾਈ ਨਾ ਹੋਵੇ, ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਜਾਵੇ ਇਹ ਮਾਂ ਪੁੱਤ ਦਾ। ਇਹ ਇੱਕ ਆਪਣੇ ਆਪ 'ਚ ਅਲੱਗ ਤਰ੍ਹਾਂ ਦਾ ਭ੍ਰਸ਼ਟਾਚਾਰ ਇਹਨਾਂ ਮਾਂ ਪੁੱਤ ਨੇ ਰਲ ਕੇ ਕੀਤਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਆਜ਼ਾਦੀ ਦੇ ਸਮੇਂ ਦੇ ਉੱਤੇ ਇੱਕ ਨੈਸ਼ਨਲ ਹੈਰਾਲਡ ਪੇਪਰ ਜਿਹੜਾ ਹੈਗਾ ਵਾ, ਚਲਾਇਆ ਗਿਆ ਸੀ ਇੰਗਲਿਸ਼ ਦੇ ਵਿੱਚ, ਹਿੰਦੀ 'ਚ ਉਸ ਨੂੰ ਨਵਜੀਵਨ ਕਹਿੰਦੇ ਸੀ ਔਰ ਉਰਦੂ ਦੇ ਵਿੱਚ ਕੌਮੀ ਆਵਾਜ਼। ਔਰ 1956 ਦੇ ਵਿੱਚ ਜਾ ਕੇ ਇਸ ਨੂੰ ਇੱਕ ਨਾਨ ਕਮਰਸ਼ੀਅਲ ਕੰਪਨੀ ਦੇ ਰੂਪ ਦੇ ਵਿੱਚ ਰਜਿਸਟਰ ਕਰਾ ਕੇ ਇਹਨੂੰ ਕੀਤਾ ਗਿਆ ਔਰ ਉਹ ਤੋਂ ਜਿਹੜੀਆਂ ਵੀ ਟੈਕਸ ਦੀਆਂ ਜਾਂ ਗਵਰਨਮੈਂਟ ਦੀਆਂ ਐਗਜ਼ੈਂਪਸ਼ਨਸ ਹੁੰਦੀਆਂ ਸੀ, ਉਹ ਉਸ ਨੂੰ ਦਿੱਤੀਆਂ ਗਈਆਂ। ਔਰ ਮੈਂ ਇੱਥੇ ਇਹ ਦੱਸਣਾ ਚਾਹਾਂਗਾ, ਜਦੋਂ ਇਹ ਨੈਸ਼ਨਲ ਹੈਰਾਲਡ ਕੇਸ ਨੂੰ, ਪ੍ਰਾਪਰਟੀ ਨੂੰ, ਅਖਬਾਰ ਨੂੰ ਚਲਾਉਣ ਵਾਸਤੇ ਐਸੋਸੀਏਟਿਡ ਜਰਨਲ ਲਿਮਟਿਡ ਨਾਂ ਦੀ ਕੰਪਨੀ ਬਣਾਈ ਗਈ ਸੀ, ਜਿਸ ਦੀ ਉਹ ਰਜਿਸਟ੍ਰੇਸ਼ਨ ਉਹਨਾਂ ਨੇ 1956 ਚ ਕਰਾਈ ਸੀਗੀ। ਔਰ ਉਹਦੇ 5000 ਸੁਤੰਤਰਤਾ ਸੈਨਾਨੀ ਜਿਹੜੇ ਸੀਗੇ, ਉਹ ਸਾਡੇ ਸ਼ੇਅਰ ਹੋਲਡਰ ਸੀਗੇ, 5000 ਸ਼ੇਅਰ ਹੋਲਡਰ ਸੀ ਉਸ ਵੇਲੇ।
ਔਰ ਅਸੀਂ ਦੇਖਦੇ ਹਾਂ ਕਿ ਇਹ ਅਖਬਾਰ ਪਹਿਲਾਂ ਕਾਫੀ ਚੱਲਦਾ ਸੀਗਾ, ਹੌਲੀ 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 ਇਹਦਾ ਡਾਊਨਫਾਲ ਆਉਂਦਾ ਗਿਆ ਔਰ ਕਰਦੇ ਕਰਦੇ 2008 ਦੇ ਚ ਆ ਕੇ ਇਹਨਾਂ ਨੇ ਹੱਥ ਖੜੇ ਕਰ ਦਿੱਤੇ ਔਰ ਇਹਦੇ ਤੇ 90,000 ਕਰੋੜ ਦਾ ਕਰਜ਼ਾ ਚੜ ਗਿਆ ਔਰ ਇਹਨਾਂ ਨੇ ਜਿਹੜਾ ਹੈਗਾ ਆਪਣਾ ਪ੍ਰਕਾਸ਼ਨ ਜਿਹੜਾ ਹੈਗਾ ਬੰਦ ਕਰ ਦਿੱਤਾ। ਕਾਂਗਰਸ ਪਾਰਟੀ ਨੇ ਉਹ ਕਰਜ਼ਾ ਉਤਾਰਨ ਲਈ 90,000 ਕਰੋੜ ਰੁਪਇਆ ਦਿੱਤਾ। ਕੋਈ ਵੀ ਪੋਲੀਟੀਕਲ ਪਾਰਟੀ, ਇਹਦੇ ਰੂਲ ਇਲੈਕਸ਼ਨ ਕਮਿਸ਼ਨ ਦੇ ਔਰ ਦੂਸਰੇ ਹੈਗੇ ਨੇ, ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਹੈ, ਉਹ ਆਪਣੇ ਫੰਡਸ ਨੂੰ ਕਿੱਥੇ ਕਿੱਥੇ ਖਰਚਦੀ ਹੈ, ਉਹਦਾ ਇੱਕ ਸਿਸਟਮ ਹੈਗਾ। ਟੋਟਲ ਅਨਲੌਫੁਲ ਤਰੀਕੇ ਦੇ ਨਾਲ 90,000 ਕਰੋੜ ਰੁਪਏ ਜਿਹੜਾ ਹੈਗਾ ਉਹਨੂੰ ਕਰਜ਼ ਦਿੱਤਾ AGL ਨੇ। ਹੁਣ ਉਹ ਬਾਜ਼ਾਰ ਦਾ ਕਰਜ਼ਾ ਚੁਕਾਤਾ, ਲੇਕਿਨ AGL Congress ਦੀ ਕਰਜ਼ਦਾਰ ਹੋ ਗਈ। ਹੁਣ ਕੀ ਹੁੰਦਾ? 2010 ਦੇ ਵਿੱਚ ਰਾਹੁਲ ਔਰ ਸੋਨੀਆ ਦੀ ਐਂਟਰੀ ਹੁੰਦੀ ਹੈ। ਸਿਰਫ 5 ਲੱਖ ਰੁਪਏ ਦੇ ਨਾਲ ਇੱਕ ਯੰਗ ਇੰਡੀਆ ਲਿਮਟਿਡ ਨਾਂ ਦੀ ਕੰਪਨੀ ਬਣਾਈ ਜਾਂਦੀ ਹੈ, ਜਿਹਦੇ ਚ 76% ਸ਼ੇਅਰ ਰਾਹੁਲ ਔਰ ਸੋਨੀਆ ਗਾਂਧੀ ਜੀ ਦੇ ਨੇ, 36-36% ਇਹਨਾਂ ਦੇ ਨੇ ਔਰ 24% ਸ਼ੇਅਰ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਇਹਨਾਂ ਦੇ ਖਾਸਮ ਖਾਸ ਰਹੇ ਨੇ ਆਸਕਰ ਫਰਨਾਂਡੇਸ ਔਰ ਮੋਤੀਲਾਲ ਵੋਰਾ ਜੀ, ਦੋਨੋਂ ਦੀ ਵਿਚਾਰੇ ਅੱਜ ਹੈ ਨਹੀਂ ਗੇ ਇਸ ਦੁਨੀਆ 'ਚ, 24% ਉਹਨਾਂ ਦਾ, ਯਾਨੀ ਕਿ ਚਾਰ ਬੰਦਿਆਂ ਨੇ ਇੱਕ ਕੰਪਨੀ ਬਣਾਈ ਸਿਰਫ 5 ਲੱਖ ਰੁਪਏ ਦੇ ਨਾਲ। ਔਰ ਇਹਨੇ 10 ਰੁਪਏ ਦੇ ਵਿੱਚ ਉਸ ਦੇ 9 ਕਰੋੜ ਸ਼ੇਅਰ ਜਿਹੜੇ ਹੈਗੇ ਨੇ, 90 ਕਰੋੜ ਪੂਰਾ ਹੋ ਜਾਣਾ ਸੀ, ਉਹ ਜਿਹੜੇ ਹੈਗੇ ਟ੍ਰਾਂਸਫਰ ਕਰ ਦਿੱਤੇ ਯੰਗ ਇੰਡੀਆ ਕੰਪਨੀ ਨੂੰ, ਵਿਦ ਅ ਕੰਡੀਸ਼ਨ ਕਿ ਯੰਗ ਇੰਡੀਆ ਕੰਪਨੀ ਜਿਹੜਾ ਕਾਂਗਰਸ ਤੋਂ ਲੋਨ ਲਿੱਤਾ 90 ਕਰੋੜ ਦਾ, ਉਸ ਨੂੰ ਉਹ ਦੇਗੀ। ਮੈਂ ਸ਼ਾਇਦ ਪਹਿਲਾਂ 9000 ਕਹਿ ਗਿਆ, ਅੱਛਾ, 90 ਕਰੋੜ ਰੁਪਈਆ, 90 ਕਰੋੜ ਰੁਪਈਆ ਯੰਗ ਇੰਡੀਆ ਕੰਪਨੀ ਕਾਂਗਰਸ ਨੂੰ ਸਾਡਾ ਜਿਹੜਾ ਲੋਨ ਹੈਗਾ ਉਹ ਚੁਕਾਏਗੀ। ਉਹਦੇ ਇਵਜ਼ ਵਿੱਚ ਇਹਨਾਂ ਨੂੰ ਸ਼ੇਅਰ ਟ੍ਰਾਂਸਫਰ ਕਰ ਦਿੱਤੇ ਗਏ। ਔਰ ਉਹਦੇ ਬਾਅਦ ਕਾਂਗਰਸ ਨੇ ਕੀਤਾ, ਆਪਾਂ 90 ਕਰੋੜ ਰੁਪਈਆ ਵੇਵ ਆਫ ਕਰ ਦਿੱਤਾ। ਯਾਨੀ ਕਿ ਕਾਰਪੋਰੇਟ ਦਾ ਐਡਾ ਵੱਡਾ ਸਕੈਂਡਲ, ਬਿਨਾਂ ਚੁਆਨੀ ਦਿੱਤੇ, ਸ਼ੇਅਰਾਂ ਦੀ ਕਾਸਟ ਦਿੱਤੇ, ਤੁਸੀਂ ਸ਼ੇਅਰ ਟ੍ਰਾਂਸਫਰ ਕਰਾ ਲਏ ਔਰ ਕਾਂਗਰਸ ਨੇ ਉਹ ਜਿਹੜਾ ਕਰਜ਼ਾ ਸੀ ਉਹਨੂੰ ਵੇਵ ਆਫ ਕਰ ਦਿੱਤਾ।
ਔਰ ਇਹਦੇ ਨਾਲ ਕੀ ਹੋਇਆ? AJL ਦੀ ਸਾਰੀਆਂ ਪ੍ਰਾਪਰਟੀਆਂ ਜਿਹਦੀ ਵੈਲਿਊ ਹਜ਼ਾਰਾਂ ਕਰੋੜ ਰੁਪਏ ਬਣਦੀ ਹੈ, ਚਾਹੇ ਉਹ ਦਿੱਲੀ 'ਚ ਹੈ, ਬੰਬੇ 'ਚ ਹੈ, ਭੋਪਾਲ 'ਚ ਹੈ, ਪਟਨਾ 'ਚ ਹੈ, ਲਖਨਊ 'ਚ ਹੈ, ਔਰ ਉਹ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ, ਉਹ ਅਖਬਾਰ ਚਲਾਉਣ ਵਾਸਤੇ ਸਰਕਾਰ ਨੇ ਦਿੱਤੀਆਂ ਸੀ, ਕਿਉਂਕਿ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਸਪਾਂਸਰਡ ਅਖਬਾਰ ਸੀਗਾ। ਅਖਬਾਰ ਨੂੰ ਚਲਾਉਣ ਵਾਸਤੇ ਸਰਕਾਰ ਨੇ ਉਹ ਜਗ੍ਹਾ ਦਿੱਤੀ ਔਰ ਉਹ ਸਾਰੀ ਹਜ਼ਾਰਾਂ ਕਰੋੜ ਪ੍ਰਾਪਰਟੀ ਦੇ ਉੱਤੇ ਕਬਜ਼ਾ ਜਿਹੜਾ ਹੈਗਾ ਵਾ, ਯੰਗ ਇੰਡੀਆ ਦੇ ਮਾਧਿਅਮ ਦੇ ਨਾਲ ਰਾਹੁਲ ਔਰ ਸੋਨੀਆ ਨੇ ਕਰਤਾ, ਜਿਨ੍ਹਾਂ ਦੇ 76% ਉਹਦੇ ਸ਼ੇਅਰ ਨੇ।